ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਉਨਤਾਲੀਵੇਂ ਭਾਗ ਵਿੱਚ ਸੁਣੋ ਦਸੰਬਰ ਉੱਨੀ ਸੌ ਉਨਾਨਵੇਂ ਦੀਆਂ lok sabha ਚੋਣਾਂ, ਪੰਜਾਬ ਦੇ ਚੋਣ ਨਤੀਜਿਆਂ ਦਾ ਰਾਜਸੀ ਸੁਨੇਹਾ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਉੱਨੀ ਸੌ ਉਨਾਨਵੇਂ ਦੀਆਂ lok sabha ਚੋਣਾਂ ਬਹੁਤ ਹੀ ਗਰਮਾ-ਗਰਮ ਰਾਜਸੀ ਮਾਹੌਲ ਵਿੱਚ ਹੋਈਆਂ ਸਨ। ਭਾਰਤ ਸਰਕਾਰ ਵੱਲੋਂ ਫਰਾਂਸ ਦੀ ਬਫੋਰਸ ਕੰਪਨੀ ਕੋਲੋਂ ਜੰਗੀ ਤੋਪਾਂ ਖਰੀਦਣ ਦੇ ਸੌਦੇ ਨੂੰ ਲੈ ਕੇ ਰਾਜੀਵ ਗਾਂਧੀ ਉੱਤੇ ਵੱਡੇ ਪੈਮਾਨੇ ਤੇ ਰਿਸ਼ਵਤ ਲੈਣ ਦੇ ਸੰਗੀਨ ਇਲਜ਼ਾਮਾਂ ਨੇ ਲੋਕਾਂ ਅੰਦਰ ਉਸ ਦੇ ਅਕਸ ਨੂੰ ਵੱਡੀ ਢਾਹ ਲਾ ਦਿੱਤੀ ਸੀ। ਇਸ ਮਸਲੇ ਤੇ ਰਾਜੀਵ ਗਾਂਧੀ ਦੇ ਨੇੜਲੇ ਸਹਿਯੋਗੀ ਵਿਸ਼ਵਾਨਾਥ ਪ੍ਰਤਾਪ Singh ਵੀਪੀ Singh ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਨਾਲ ਰਾਜੀਵ ਗਾਂਧੀ ਵਿਰੋਧੀ ਲਹਿਰ ਨੇ ਰਾਜਸੀ ਤੂਫਾਨ ਦਾ ਰੂਪ ਧਾਰਨ ਕਰ ਲਿਆ ਸੀ। ਇਸ ਦੇ ਨਤੀਜੇ ਵਜੋਂ ਚੋਣਾਂ ਵਿੱਚ ਕਾਂਗਰਸ ਪਾਰਟੀ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪੈ ਗਿਆ ਸੀ। ਉੱਨੀ ਸੌ ਸਤੱਤਰ ਵਾਂਗੂ ਇਹ ਚੋਣਾਂ ਵੀ ਵੱਖੋ-ਵੱਖ ਵਿਚਾਰਧਾਰਕ ਵੰਨਗੀਆਂ ਦੀਆਂ ਵਿਰੋਧੀ ਧਿਰਾਂ ਭਾਰਤੀ ਜਨਤਾ ਪਾਰਟੀ, ਜਨਤਾ ਦਲ ਤੇ ਸੀ ਪੀ ਐਮ ਦੀ ਅਗਵਾਈ ਹੇਠਲੇ ਖੱਬੀ ਪੱਖੀ ਫਰੰਟ ਨੇ ਇਕਜੁੱਟ ਹੋ ਕੇ ਲੜੀਆਂ ਸਨ। ਵੀਪੀ Singh ਦੀ ਅਗਵਾਈ ਹੇਠਲਾ ਜਨਤਾ ਦਲ ਵਿਰੋਧੀ ਧਿਰਾਂ ਵਿੱਚੋਂ ਸਭ ਤੋਂ ਵੱਡੀ ਧਿਰ ਬਣ ਕੇ ਉੱਭਰ ਆਇਆ ਸੀ, ਜਿਸ ਕਰਕੇ ਵੀਪੀ Singh ਨੇ ਦੋ ਦਸੰਬਰ ਨੂੰ ਪ੍ਰਧਾਨ ਮੰਤਰੀ ਦਾ ਆਸਣ ਗ੍ਰਹਿਣ ਕਰ ਲਿਆ ਸੀ। ਭਾਰਤੀ ਜਨਤਾ ਪਾਰਟੀ ਨੇ ਸਰਕਾਰ ਵਿੱਚ ਸ਼ਾਮਲ ਹੋਣ ਦੀ ਥਾਂ ਵੀਪੀ Singh ਦੀ ਸਰਕਾਰ ਨੂੰ ਬਾਹਰ ਰਹਿ ਕੇ ਹਮਾਇਤ ਦੇਣ ਦਾ ਰਾਜਸੀ ਪੈਂਤੜਾ ਲੈ ਲਿਆ ਸੀ। ਚੋਣਾਂ ਬਾਰੇ ਸਾਡੀ ਸਮਝ ਇਹੀ ਸੀ ਕਿ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਚੋਣਾਂ ਦੇ ਤਜਰਬੇ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਇਹ ਆਪਣੀ ਮੁਕਤੀ ਲਈ ਜੂਝ ਰਹੇ ਲੋਕਾਂ ਦੀ ਆਜ਼ਾਦੀ ਦਾ ਸਾਧਨ ਤੇ ਜ਼ਾਮਨ ਨਹੀਂ ਬਣ ਸਕਦੀਆਂ, ਸਗੋਂ ਉਲਟਾ ਉਹਨਾਂ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਹੋਰ ਵੱਧ ਮਜ਼ਬੂਤ ਕਰਨ ਦਾ ਸੰਵਿਧਾਨਕ ਸੰਦ ਬਣ ਰਹੀਆਂ ਹਨ। ਇਸ ਕਰਕੇ ਦਸੰਬਰ ਉੱਨੀ ਸੌ ਉਨਾਨਵੇਂ ਵਿੱਚ lok sabha ਦੀਆਂ ਚੋਣਾਂ ਦੇ ਰਸਮੀ ਐਲਾਨ ਤੋਂ ਪਹਿਲਾਂ ਹੀ ਅਸੀਂ ਇਸ ਮਾਮਲੇ ਬਾਰੇ ਪੈਂਫਲੇਟ ਛਾਪ ਕੇ ਵੰਡਿਆ ਸੀ, ਜਿਸ ਵਿੱਚ ਇਹ ਸਵਾਲ ਵਿਚਾਰਿਆ ਗਿਆ ਸੀ ਕਿ ਚੋਣਾਂ ਲੜੀਆਂ ਜਾਣ ਜਾਂ ਨਾ। ਚੋਣਾਂ ਵਿੱਚ ਹਿੱਸਾ ਲੈਣ ਦੀ ਹਰ ਦਲੀਲ ਦਾ ਸਿਧਾਂਤਕ ਪੱਧਰ ਤੇ ਖੰਡਨ ਕਰਨ ਤੋਂ ਬਾਅਦ ਅਸੀਂ ਦ੍ਰਿੜ ਨਿਸ਼ਚੇ ਨਾਲ ਆਪਣਾ ਇਹ ਮਤ ਦੁਹਰਾਇਆ ਸੀ ਕਿ ਭਾਰਤੀ ਸੰਵਿਧਾਨ ਦੀ ਗੁਲਾਮੀ ਦੇ ਜੂਲੇ ਨੂੰ ਗਲੋਂ ਵਗਾਹ ਮਾਰਨ ਦੀਆਂ ਚਾਹਵਾਨ ਤਾਕਤਾਂ ਨੂੰ ਚੋਣਾਂ ਵਿੱਚ ਹਿੱਸਾ ਨਹੀਂ ਲੈਣਾ ਚਾਹੀਦਾ ਅਤੇ ਆਪਣੇ ਨਿਸ਼ਾਨੇ ਦੀ ਪੂਰਤੀ ਲਈ ਹਥਿਆਰਬੰਦ ਸੰਘਰਸ਼ ਦੇ ਰਾਹ ਤੇ ਹੀ ਡਟੇ ਰਹਿਣਾ ਚਾਹੀਦਾ ਹੈ।
ਇਸੇ ਦੌਰਾਨ ਪੰਥਕ ਕਮੇਟੀ ਤੇ ਇਸ ਦੀ ਅਗਵਾਈ ਹੇਠ ਜੂਝ ਰਹੀਆਂ ਚਾਰ ਖਾੜਕੂ ਜਥੇਬੰਦੀਆਂ ਨੇ ਵੀ ਆਪਣੀ ਪੱਧਰ ਤੇ ਇਹਨਾਂ ਚੋਣਾਂ ਦਾ ਬਾਈਕਾਟ ਕਰਨ ਦਾ ਫੈਸਲਾ ਕਰ ਲਿਆ ਸੀ। ਅਖਬਾਰਾਂ ਦੇ ਨਾਂ ਜਾਰੀ ਕੀਤੇ ਲਿਖਤੀ ਬਿਆਨ ਵਿੱਚ ਕਿਹਾ ਗਿਆ ਸੀ ਕਿ ਪੰਥਕ ਕਮੇਟੀ ਤੇ ਚਾਰ ਖਾੜਕੂ ਜਥੇਬੰਦੀਆਂ ਆਪਣੀ ਪਹਿਲੀ ਪੋਜੀਸ਼ਨ ਨੂੰ ਮੁੜ ਦ੍ਰਿੜਤਾ ਨਾਲ ਦੁਹਰਾਉਂਦੀਆਂ ਹੋਈਆਂ ਇਹ ਐਲਾਨ ਕਰਦੀਆਂ ਹਨ ਕਿ ਅਸੀਂ ਇੱਕ ਸੁਤੰਤਰ ਤੇ ਪ੍ਰਭੂਸੱਤਾ ਸੰਪੰਨ ਖਾਲਿਸਤਾਨ ਲਈ ਜਦੋਜਹਿਦ ਕਰ ਰਹੇ ਹਾਂ। ਭਾਰਤ ਦੇ ਸੰਵਿਧਾਨ ਵਿੱਚ ਸਾਡਾ ਕੋਈ ਵਿਸ਼ਵਾਸ ਨਹੀਂ, ਇਸ ਲਈ ਇਸ ਸੰਵਿਧਾਨ ਅਧੀਨ ਹੋਣ ਵਾਲੀਆਂ ਚੋਣਾਂ ਵਿੱਚ ਹਿੱਸਾ ਲੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਹਜ਼ਾਰਾਂ ਸ਼ਹੀਦੀਆਂ ਦੇ ਕੇ ਖਾਲਿਸਤਾਨ ਦੀ ਮਹਾਨ ਜਦੋਜਹਿਦ ਨੂੰ ਅਸੀਂ ਉਸ ਮੁਕਾਮ ਤੇ ਲਿਆ ਖੜ੍ਹਾ ਕੀਤਾ ਹੈ ਜਿੱਥੇ ਚੋਣਾਂ ਦਾ ਰਾਜਨੀਤਿਕ ਖਿਡੌਣਾ ਸਿਰਫ ਉਹਨਾਂ ਲੋਕਾਂ ਨੂੰ ਹੀ ਪਰਚਾ ਸਕੇਗਾ ਜਿਨ੍ਹਾਂ ਦੇ ਹੱਡ ਮਾਸ ਵਿੱਚ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕਰਨ ਦੀ ਬਦਰੂਹ ਅਜੇ ਵੀ ਵਸੀ ਹੋਈ ਹੈ। ਪੰਥਕ ਕਮੇਟੀ ਤੇ ਚਾਰ ਜੁਝਾਰੂ ਜਥੇਬੰਦੀਆਂ, ਸਭ ਅਕਾਲੀ ਦਲਾਂ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਭ ਧੜਿਆਂ, ਮੌਜੂਦਾ ਸੰਘਰਸ਼ ਦੀ ਰੀੜ੍ਹ ਦੀ ਹੱਡੀ ਸਿੱਖ ਕਿਸਾਨਾਂ, ਕਿਰਤੀਆਂ, ਮਨੁੱਖੀ ਅਧਿਕਾਰ ਸੰਗਠਨਾਂ ਅਤੇ ਹੋਰ ਤਮਾਮ ਰਾਜਸੀ ਧਾਰਮਿਕ ਸੰਸਥਾਵਾਂ ਨੂੰ ਅਪੀਲ ਕਰਦੀਆਂ ਹਨ ਕਿ ਉਹ ਇਹਨਾਂ ਨੁਕਤਿਆਂ ਉੱਤੇ ਵਿਚਾਰ ਕਰਨ ਅਤੇ ਬ੍ਰਾਹਮਣੀ ਹਾਕਮਾਂ ਦੇ ਰਾਜਸੀ ਸ਼ੋਰ ਸ਼ਰਾਬੇ, ਝੂਠਾਂ ਅਤੇ ਲਾਲਸਾਵਾਂ ਤੋਂ ਲਾਂਭੇ ਹੋ ਕੇ ਇਹ ਵੇਖਣ ਕਿ ਅੰਤਰਰਾਸ਼ਟਰੀ rajniti ਵਿੱਚ ਤਾਕਤਾਂ ਦੇ ਕਿਹੜੇ ਸਮੀਕਰਨ ਬਣਦੇ ਹਨ ਅਤੇ ਖਾਲਸਾ ਪੰਥ ਦੀ ਇਸ ਸਥਿਤੀ ਵਿੱਚ ਕੀ ਹੈਸੀਅਤ ਹੈ। ਉਹ ਆਪਣੀਆਂ ਆਤਮਾਵਾਂ ਉੱਤੇ ਮੌਜੂਦਾ ਸੰਘਰਸ਼ ਵਿੱਚ ਸ਼ਹੀਦ ਹੋ ਰਹੇ ਸਿੰਘਾਂ ਦਾ ਬੋਝ ਮਹਿਸੂਸ ਕਰਨ ਅਤੇ ਉਸ ਰੌਸ਼ਨੀ ਵਿੱਚ ਭਾਰਤੀ ਹਾਕਮਾਂ ਵੱਲੋਂ ਸੁੱਟੀ ਚੋਣਾਂ ਦੀ ਬੁਰਕੀ ਪਿੱਛੇ ਲੁਕੇ ਇਰਾਦਿਆਂ ਨੂੰ ਬੁੱਝਣ ਵਾਲੀ ਬਿਰਤੀ ਨੂੰ ਜਗਾਉਣ। ਇਸ ਬਿਆਨ ਉੱਤੇ ਪੰਥਕ ਕਮੇਟੀ ਵੱਲੋਂ ਡਾਕਟਰ ਸੋਹਣ Singh, ਹਰਮਿੰਦਰ Singh ਸੁਲਤਾਨਵਿੰਡ, ਸ਼ਾਹਬਾਜ਼ Singh ਅਤੇ ਸਤਵਿੰਦਰਪਾਲ Singh ਤੋਂ ਇਲਾਵਾ ਚਾਰ ਜੁਝਾਰੂ ਜਥੇਬੰਦੀਆਂ ਵੱਲੋਂ daljit Singh ਖਾਲਸਾ, ਪ੍ਰਧਾਨ Sikh student federation, Gurjant Singh Budh Singh Wala, Paramjit Singh Panjwar ਅਤੇ ਰਿਸ਼ਪਾਲ Singh ਛੰਦੜਾ ਦੇ ਦਸਤਖਤ ਸਨ। ਪਰੰਤੂ ਪੰਥਕ ਕਮੇਟੀ ਦੇ ਇਸ ਫੈਸਲੇ ਦੇ ਬਾਵਜੂਦ ਖਾੜਕੂ ਲਹਿਰ ਦੇ ਹਮਾਇਤੀ ਸਮਝੇ ਜਾਂਦੇ ਕੁਝ ਵਿਅਕਤੀਆਂ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸ਼ਹੀਦ ਹੋ ਚੁੱਕੇ ਸਿੰਘਾਂ ਦੇ ਪਰਿਵਾਰਕ ਮੈਂਬਰ ਸਨ, ਨੇ ਆਪ ਮਤੇ ਹੀ ਚੋਣਾਂ ਵਿੱਚ ਖੜ੍ਹੇ ਹੋਣ ਦੇ ਐਲਾਨ ਕਰ ਦਿੱਤੇ। ਸ਼ੁਰੂ ਵਿੱਚ ਤਾਂ ਇਹਨਾਂ ਉਮੀਦਵਾਰਾਂ ਨੂੰ ਕਿਸੇ ਨੇ ਬਹੁਤਾ ਨਾ ਗੌਲਿਆ, ਸਗੋਂ ਕੁਝ ਥਾਵਾਂ ਤੇ ਕਾਂਗਰਸੀ ਉਮੀਦਵਾਰਾਂ ਨੇ ਅਕਾਲੀਆਂ ਦੀਆਂ ਵੋਟਾਂ ਨੂੰ ਖੋਰਾ ਲਾਉਣ ਦੀ ਨੀਅਤ ਨਾਲ ਇਹਨਾਂ ਚੋਂ ਕੁਝ ਉਮੀਦਵਾਰਾਂ ਦੀ ਮਾਇਕ ਰੂਪ ਵਿੱਚ ਤੇ ਹੋਰਨਾਂ ਸਾਧਨਾਂ ਰਾਹੀਂ ਮਦਦ ਵੀ ਕੀਤੀ।
ਪਰ ਜਿਉਂ ਹੀ ਚੋਣ ਪ੍ਰਚਾਰ ਨੇ ਗਤੀ ਫੜ ਲਈ ਤਾਂ ਦਿਨਾਂ ਵਿੱਚ ਹੀ ਪੰਜਾਬ ਦਾ ਰਾਜਸੀ ਦ੍ਰਿਸ਼ ਹੈਰਾਨੀ ਦੀ ਹੱਦ ਤੱਕ ਬਦਲਣਾ ਸ਼ੁਰੂ ਹੋ ਗਿਆ ਸੀ। ਸਾਰੇ ਹੀ ਥਾਵਾਂ ਤੇ ਖਾੜਕੂ ਲਹਿਰ ਦੇ ਸਮਰਥਕ ਸਮਝੇ ਜਾਂਦੇ ਉਮੀਦਵਾਰਾਂ ਨੂੰ ਸਮਾਜ ਦੇ ਲਗਭਗ ਸਾਰੇ ਹੀ ਵਰਗਾਂ ਵੱਲੋਂ ਅਣਕਿਆਸੀ ਹਮਾਇਤ ਮਿਲਣੀ ਸ਼ੁਰੂ ਹੋ ਗਈ ਸੀ। ਜਿਉਂ-ਜਿਉਂ ਚੋਣਾਂ ਨੇੜੇ ਆਉਂਦੀਆਂ ਗਈਆਂ, ਇਹਨਾਂ ਗੈਰ ਰਵਾਇਤੀ ਉਮੀਦਵਾਰਾਂ ਦੇ ਪੱਖ ਵਿੱਚ ਹਨੇਰੀ ਝੁੱਲਣੀ ਸ਼ੁਰੂ ਹੋ ਗਈ ਸੀ। ਅਹਿਮ ਗੱਲ ਇਹ ਸੀ ਕਿ ਇਸ ਦੌਰਾਨ ਕਿਸੇ ਵੀ ਖਾੜਕੂ ਜਥੇਬੰਦੀ ਜਾਂ ਆਗੂ ਨੇ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਨਹੀਂ ਕੀਤੀ ਸੀ ਅਤੇ ਨਾ ਹੀ ਵਿਰੋਧੀਆਂ ਨੂੰ ਕੋਈ ਧਮਕੀ ਦਿੱਤੀ ਗਈ ਸੀ। ਜਦੋਂ ਚੋਣਾਂ ਦੇ ਨਤੀਜੇ ਸਾਹਮਣੇ ਆਏ ਤਾਂ ਵਿਰੋਧੀਆਂ ਦੇ ਮੂੰਹ ਅੱਡੇ ਹੀ ਰਹਿ ਗਏ ਅਤੇ ਖੁਦ ਖਾੜਕੂ ਪੱਖੀ ਉਮੀਦਵਾਰਾਂ ਤੇ ਉਹਨਾਂ ਦੇ ਹਮਾਇਤੀਆਂ ਨੂੰ ਚੋਣਾਂ ਦੇ ਨਤੀਜਿਆਂ ਉੱਤੇ ਯਕੀਨ ਨਹੀਂ ਹੋ ਰਿਹਾ ਸੀ। ਪੰਜਾਬ ਦੇ ਤੇਰਾਂ ਹਲਕਿਆਂ ਵਿੱਚੋਂ ਅੱਠ ਹਲਕਿਆਂ ਵਿੱਚ ਖਾੜਕੂ ਪੱਖੀ ਸਮਝੇ ਜਾਂਦੇ ਉਮੀਦਵਾਰ ਵੋਟਾਂ ਦੇ ਵੱਡੇ ਫਰਕ ਨਾਲ ਜੇਤੂ ਹੋ ਗਏ ਸਨ। ਸਰਦਾਰ simranjit singh mann ਤਰਨ ਤਾਰਨ ਤੋਂ ਰਿਕਾਰਡ ਤੋੜ ਵੋਟਾਂ ਲੈ ਕੇ ਕਾਮਯਾਬ ਹੋ ਗਏ ਸਨ। ਇਸੇ ਤਰ੍ਹਾਂ ਰੋਪੜ ਤੋਂ ਬੀਬੀ ਬਿਮਲ ਕੌਰ ਖਾਲਸਾ ਤੇ ਬਠਿੰਡਾ ਤੋਂ ਸ਼ਹੀਦ ਬੇਅੰਤ ਸਿੰਘ ਦੇ ਪਿਤਾ ਸਰਦਾਰ ਸੁੱਚਾ ਸਿੰਘ ਭਾਰੀ ਗਿਣਤੀ ਵਿੱਚ ਵੋਟਾਂ ਲੈ ਕੇ ਜਿੱਤ ਗਏ ਸਨ। ਸਰਦਾਰ ਅਤਿੰਦਰਪਾਲ Singh ਜੇਲ੍ਹ ਵਿੱਚ ਬੈਠੇ ਹੀ ਪਟਿਆਲਾ ਤੋਂ ਜੇਤੂ ਹੋ ਗਏ ਸਨ, ਜਦੋਂ ਕਿ ਆਰੰਭ ਵਿੱਚ ਕਾਂਗਰਸੀ ਉਮੀਦਵਾਰ ਬ੍ਰਹਮ ਮਹਿੰਦਰਾ ਨੇ ਆਪਣੇ ਹਮਾਇਤੀਆਂ ਨੂੰ ਅਤਿੰਦਰਪਾਲ Singh ਦੀ ਹਮਾਇਤ ਵਿੱਚ ਹੋਣ ਵਾਲੇ ਇਕੱਠਾਂ ਤੇ ਰੈਲੀਆਂ ਵਿੱਚ ਸ਼ਾਮਲ ਹੋ ਕੇ ਉਸ ਦੀ ਥੋੜ੍ਹੀ ਜਿਹੀ ਹਵਾ ਬਣਾਉਣ ਦੇ ਦਿਸ਼ਾ ਨਿਰਦੇਸ਼ ਦਿੱਤੇ ਸਨ। ਜਥੇਦਾਰ ਜਗਦੇਵ Singh ਖੁੰਡੀਆਂ ਨੇ ਫਰੀਦਕੋਟ ਹਲਕੇ ਤੋਂ ਪ੍ਰਕਾਸ਼ Singh ਬਾਦਲ ਦੇ ਚਹੇਤੇ ਉਮੀਦਵਾਰ ਭਾਈ ਸ਼ਮਿੰਦਰ Singh ਨੂੰ ਬੁਰੀ ਤਰ੍ਹਾਂ ਚਿੱਤ ਕਰ ਦਿੱਤਾ ਸੀ। ਇਸ ਤਰ੍ਹਾਂ ਇਹਨਾਂ ਚੋਣ ਨਤੀਜਿਆਂ ਨੇ ਸਾਰੇ ਸਿਆਸੀ ਪੰਡਤਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਇਹ ਕਲਾ ਵਰਤਣ ਵਾਲੀ ਗੱਲ ਹੀ ਹੋਈ ਸੀ। ਬਾਅਦ ਵਿੱਚ ਵੱਖ-ਵੱਖ ਲੋਕਾਂ ਨੇ ਇਸ ਤੇ ਆਪੋ ਆਪਣੇ ਦ੍ਰਿਸ਼ਟੀਕੋਣ ਤੇ ਹਿੱਤਾਂ ਦੇ ਅਨੁਸਾਰ ਵੱਖੋ ਵੱਖਰੇ ਅਰਥ ਕੱਢਣੇ ਸ਼ੁਰੂ ਕਰ ਦਿੱਤੇ ਸਨ। ਚੋਣਾਂ ਦੇ ਨਤੀਜੇ ਨਸ਼ਰ ਹੋਣ ਤੋਂ ਤੁਰੰਤ ਬਾਅਦ ਅਸੀਂ ਜਨਤਕ ਪੈਗਾਮ ਵਿੱਚ ਪੰਜਾਬ ਦੇ ਲੋਕਾਂ ਦੇ ਇਸ ਫਤਵੇ ਦੀ ਵਿਆਖਿਆ ਕਰਦਿਆਂ ਲਿਖਿਆ ਸੀ। ਚੋਣਾਂ ਦੇ ਐਲਾਨ ਨਾਲ ਜਦ ਪੰਜਾਬ ਅੰਦਰ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਪਿਆ ਅਤੇ ਖਾਸ ਕਰਕੇ ਜਦੋਂ ਅਕਾਲੀ ਦਲ ਮਾਨ ਧੜੇ ਨੇ ਕੁਝ ਕੁਰਬਾਨੀਆਂ ਵਾਲੇ ਪਰਿਵਾਰ ਚੋਣ ਲੜਾਈ ਅੰਦਰ ਝੋਕ ਦਿੱਤੇ, ਤਾਂ ਹਾਲਤ ਨੇ ਇੱਕ ਤਿੱਖਾ ਮੋੜ ਕੱਟਣਾ ਸ਼ੁਰੂ ਕਰ ਦਿੱਤਾ। ਜਿਹੜੀ ਆਮ ਸਿੱਖ ਜਨਤਾ ਪਹਿਲਾਂ ਚੋਣਾਂ ਪ੍ਰਤੀ ਉਦਾਸੀਨ ਦਿਖਾਈ ਦਿੰਦੀ ਸੀ, ਉਸ ਅੰਦਰ ਜੋਸ਼ੋ ਖਰੋਸ਼ ਤੇ ਉਤਸ਼ਾਹ ਦੀ ਇੱਕ ਲਹਿਰ ਵਗਣੀ ਸ਼ੁਰੂ ਹੋ ਗਈ। ਇਸ ਦੇ ਨਾਲ ਹੀ ਕੁਝ ਖਾੜਕੂ ਹਿੱਸੇ ਜਿਹੜੇ ਪਹਿਲਾਂ ਚੋਣਾਂ ਦੇ ਬਾਈਕਾਟ ਦੇ ਅਡੋਲ ਪੈਂਤੜੇ ਤੇ ਡਟੇ ਦਿਖਾਈ ਦਿੰਦੇ ਸਨ, ਚੋਣਾਂ ਵਿੱਚ ਸ਼ਮੂਲੀਅਤ ਦੇ ਪੱਖ ਵਿੱਚ ਵਗ ਤੁਰੀ ਲਹਿਰ ਮੂਹਰੇ ਆਪਣਾ ਤਵਾਜ਼ਨ ਉਖਾੜ ਬੈਠੇ ਅਤੇ ਆਪਣੀ ਪਹਿਲਾਂ ਐਲਾਨੀ ਸਮਝ ਉੱਤੇ ਸਾਬਤ ਕਦਮੀ ਨਾਲ ਪਹਿਰਾ ਦੇਣ ਦੇ ਮਾਮਲੇ ਵਿੱਚ ਕਮਜ਼ੋਰੀ ਪ੍ਰਗਟਾਉਣ ਲੱਗ ਪਏ। ਕੁਰਬਾਨੀਆਂ ਵਾਲੇ ਪਰਿਵਾਰਾਂ ਦੇ ਉਮੀਦਵਾਰਾਂ ਦੇ ਪੱਖ ਵਿੱਚ ਉੱਠੀ ਹਮਦਰਦੀ ਦੀ ਲਹਿਰ ਨਾਲ ਹਾਲਤ ਇਹ ਬਣ ਗਈ ਸੀ ਕਿ ਕੁਝ ਹਲਕਿਆਂ ਅੰਦਰ ਚੋਣਾਂ ਦੇ ਬਾਈਕਾਟ ਵਾਲੇ ਪੈਂਤੜੇ ਬਾਰੇ ਹੀ ਸ਼ੰਕੇ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸਨ।
ਹੁਣ ਅਕਾਲੀ ਦਲ ਮਾਨ ਦੀ ਬੇਮਿਸਾਲ ਜਿੱਤ ਨੇ ਚੋਣਾਂ ਵਿੱਚ ਹਿੱਸਾ ਲੈਣ ਦੇ ਵਿਚਾਰ ਨੂੰ ਵੱਡੀ ਤਾਕਤ ਬਖਸ਼ੀ ਹੈ। ਇਹਨਾਂ ਸਵਾਲਾਂ ਤੇ ਕਿੰਤੂਆਂ ਦੇ ਸਨਮੁਖ ਅਸੀਂ ਇੱਥੇ ਇੱਕ ਵਾਰ ਫਿਰ ਆਪਣਾ ਪੱਖ ਸਪਸ਼ਟ ਕਰ ਰਹੇ ਹਾਂ, ਤਾਂ ਜੋ ਵਕਤੀ ਜਿੱਤ ਦੇ ਨਸ਼ੇ ਵਿੱਚ ਚੁੰਧਿਆਈਆਂ ਨਜ਼ਰਾਂ ਮੂਹਰੇ ਛਾਈ ਭਰਮਾਂ ਭੁਲੇਖਿਆਂ ਦੀ ਧੁੰਦ ਸਾਫ਼ ਕੀਤੀ ਜਾ ਸਕੇ ਅਤੇ ਸੰਘਰਸ਼ਸ਼ੀਲ ਤਾਕਤਾਂ ਜਿੱਤ ਦੀ ਖੁਸ਼ੀ ਦੇ ਗਰਦੋ ਗੁਬਾਰ ਅੰਦਰ ਵੀ ਆਪਣੇ ਨਿਸ਼ਾਨੇ ਅਤੇ ਇਸ ਦੀ ਪੂਰਤੀ ਦੇ ਰਾਹ ਦੀ ਪਛਾਣ ਜਾਰੀ ਰੱਖ ਸਕਣ। ਪੰਜਾਬ ਦੇ ਲੋਕਾਂ ਲਈ ਚੋਣਾਂ ਵਿੱਚ ਸਭ ਤੋਂ ਅਹਿਮ ਮੁੱਦਾ ਸਰਕਾਰੀ ਜ਼ਬਰ ਦਾ ਸੀ। ਲੋਕਾਂ ਦੇ ਮਨਾਂ ਅੰਦਰ ਹਕੂਮਤੀ ਜ਼ਬਰ ਦੇ ਵਿਰੁੱਧ ਇੱਕ ਤਿੱਖਾ ਰੋਸ ਉੱਭਰ ਰਿਹਾ ਸੀ। ਕਾਂਗਰਸ ਪਾਰਟੀ ਇਸ ਜ਼ਬਰ ਲਈ ਸਿੱਧੇ ਰੂਪ ਵਿੱਚ ਜ਼ਿੰਮੇਵਾਰ ਸੀ। ਰਵਾਇਤੀ ਅਕਾਲੀ ਧੜੇ ਇਸ ਜ਼ਬਰ ਨੂੰ ਜਾਂ ਤਾਂ ਚੁੱਪ ਦਰਸ਼ਕ ਬਣ ਕੇ ਦੇਖਦੇ ਰਹੇ ਅਤੇ ਜਾਂ ਕਾਫੀ ਹੱਦ ਤੱਕ ਇਸ ਜ਼ਬਰ ਵਿੱਚ ਸਿੱਧੇ ਰੂਪ ਵਿੱਚ ਭਾਈਵਾਲ ਵੀ ਬਣੇ ਰਹੇ। ਇਸ ਕਰਕੇ ਆਮ ਸਿੱਖ ਜਨਤਾ ਇਹਨਾਂ ਸਿੱਧੇ ਤੇ ਅਸਿੱਧੇ ਦੋਸ਼ੀਆਂ ਨੂੰ ਮਜ਼ਾ ਚਖਾਉਣ ਦੇ ਰੌਂ ਵਿੱਚ ਸੀ। ਲੋਕ ਆਪਣਾ ਗੁੱਸਾ ਕੱਢਣਾ ਚਾਹੁੰਦੇ ਸਨ ਅਤੇ ਜਿਉਂ ਹੀ ਚੋਣਾਂ ਦਾ ਮੌਕਾ ਉਹਨਾਂ ਦੇ ਹੱਥ ਆਇਆ, ਉਹਨਾਂ ਆਪਣੇ ਮਨ ਦਾ ਉਬਾਲ ਕੱਢ ਦਿੱਤਾ। ਅਕਾਲੀ ਦਲ ਮਾਨ ਧੜੇ ਵੱਲੋਂ ਮੁੱਖ ਤੌਰ ਤੇ ਕੁਰਬਾਨੀਆਂ ਵਾਲੇ ਪਰਿਵਾਰਾਂ ਦੇ ਉਮੀਦਵਾਰ ਖੜ੍ਹੇ ਕੀਤੇ ਜਾਣ ਨਾਲ ਸੁਭਾਵਿਕ ਤੌਰ ਤੇ ਲੋਕਾਂ ਦੀਆਂ ਹਮਦਰਦੀਆਂ ਤੇ ਭਾਵਨਾਵਾਂ ਇਹਨਾਂ ਉਮੀਦਵਾਰਾਂ ਨਾਲ ਜੁੜ ਗਈਆਂ ਅਤੇ ਵੋਟ ਪਰਚੀਆਂ ਦੇ ਜ਼ਰੀਏ ਉਹਨਾਂ ਆਪਣੀਆਂ ਭਾਵਨਾਵਾਂ ਦਾ ਸਪਸ਼ਟ ਇਜ਼ਹਾਰ ਕਰ ਦਿੱਤਾ। ਇਸ ਪੱਖ ਤੋਂ ਦੇਖਿਆਂ ਚੋਣ ਨਤੀਜਿਆਂ ਨੂੰ ਤਸੱਲੀ ਬਖਸ਼ ਕਿਹਾ ਜਾ ਸਕਦਾ ਹੈ। ਜੇਕਰ ਪੰਜਾਬ ਅੰਦਰ ਐਡਾ ਹਕੂਮਤੀ ਕਹਿਰ ਵਰਨ ਦੇ ਬਾਵਜੂਦ ਵੀ ਲੋਕ ਕਾਂਗਰਸੀ ਉਮੀਦਵਾਰਾਂ ਨੂੰ ਜਿਤਾ ਦਿੰਦੇ ਤਾਂ ਬਿਨਾਂ ਸ਼ੱਕ ਇਹ ਨਿਹਾਇਤ ਹੀ ਮਾੜੀ ਗੱਲ ਹੋਣੀ ਸੀ। ਇਸ ਦੇ ਨਾਲ ਹੀ ਅਕਾਲੀ ਆਗੂਆਂ ਦੇ ਇੰਨੇ ਨਪੁੰਸਕ ਤੇ ਘਿਨਾਉਣੇ ਰੋਲ ਦੇ ਬਾਵਜੂਦ ਜੇਕਰ ਪੰਜਾਬ ਦੇ ਲੋਕ ਫਿਰ ਵੀ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰ ਦਿੰਦੇ ਤਾਂ ਇਹ ਵੀ ਓਨੀ ਹੀ ਮਾੜੀ ਗੱਲ ਹੋਣੀ ਸੀ। ਸੋ ਚੋਣਾਂ ਦੇ ਜ਼ਰੀਏ ਲੋਕਾਂ ਨੇ ਆਪਣੀਆਂ ਭਾਵਨਾਵਾਂ ਦਾ ਦਰੁਸਤ ਪ੍ਰਗਟਾਅ ਹੀ ਕੀਤਾ ਹੈ। ਪਰ ਗੱਲ ਸਿਰਫ ਲੋਕਾਂ ਦੀਆਂ ਭਾਵਨਾਵਾਂ ਦੇ ਦਰੁਸਤ ਇਜ਼ਹਾਰ ਤੇ ਤਸੱਲੀ ਪ੍ਰਗਟਾ ਲੈਣ ਨਾਲ ਹੀ ਖਤਮ ਨਹੀਂ ਹੋ ਜਾਂਦੀ। ਮਹੱਤਵਪੂਰਨ ਸਵਾਲ ਇਹ ਹੈ ਕਿ ਲੋਕਾਂ ਨੇ ਆਪਣੀ ਇੱਛਾ ਦਾ ਪ੍ਰਗਟਾਅ ਕਿਸ ਵਿਸ਼ਵਾਸ ਅਧੀਨ ਕੀਤਾ ਹੈ ਅਤੇ ਲੋਕਾਂ ਦੇ ਇਸ ਵਿਸ਼ਵਾਸ ਦਾ ਹੁਣ ਕੀ ਬਣੇਗਾ। ਲੋਕਾਂ ਨੇ ਵੋਟਾਂ ਇਸ ਉਮੀਦ ਤੇ ਵਿਸ਼ਵਾਸ ਨਾਲ ਪਾਈਆਂ ਹਨ ਕਿ ਮਾਨ ਦਲ ਦੀ ਜਿੱਤ ਨਾਲ ਪੰਜਾਬ ਉਸ ਸੰਤਾਪ ਤੋਂ ਮੁਕਤ ਹੋ ਜਾਵੇਗਾ ਜਿਸ ਨੇ ਇਸ ਨੂੰ ਕਿੰਨੇ ਹੀ ਸਾਲਾਂ ਤੋਂ ਹਕੂਮਤੀ ਜ਼ਬਰ ਦੀ ਭੱਠੀ ਵਿੱਚ ਝੋਕ ਰੱਖਿਆ ਹੈ। ਪੰਜਾਬ ਦੇ ਲੋਕ ਇਸ ਹਕੂਮਤੀ ਜ਼ਬਰ ਤੋਂ ਛੁਟਕਾਰਾ ਚਾਹੁੰਦੇ ਹਨ ਅਤੇ ਮਾਨ ਦਲ ਦੀ ਜਿੱਤ ਚੋਂ ਉਹਨਾਂ ਨੂੰ ਇਸ ਰਾਹਤ ਦੀ ਉਮੀਦ ਦਿਖਾਈ ਦਿੰਦੀ ਹੈ। ਹੁਣ ਸੋਚਣਾ ਇਹ ਚਾਹੀਦਾ ਹੈ ਕਿ ਕੀ ਲੋਕਾਂ ਨੂੰ ਇਸ ਉਮੀਦ ਦੀ ਪੂਰਤੀ ਹੋ ਸਕੇਗੀ।
ਇਸ ਤੋਂ ਅੱਗੇ ਅਸੀਂ ਇਹ ਗੱਲ ਖੋਲ੍ਹ ਕੇ ਦੱਸੀ ਸੀ ਕਿ ਪੰਜਾਬ ਦੇ ਲੋਕਾਂ ਉੱਤੇ ਹੋ ਰਹੇ ਵਹਿਸ਼ੀ ਜ਼ਬਰ ਦੀ ਅਸਲ ਵਜ੍ਹਾ ਇਹ ਹੈ ਕਿ ਸਿੱਖ ਜੁਝਾਰੂਆਂ ਨੇ ਭਾਰਤੀ ਸੰਵਿਧਾਨ ਦੀ ਗੁਲਾਮੀ ਨੂੰ ਕਬੂਲਣ ਤੋਂ ਕੋਰਾ ਇਨਕਾਰ ਕਰ ਦਿੱਤਾ ਹੈ ਅਤੇ ਇਸ ਗੁਲਾਮੀ ਨੂੰ ਗਲੋਂ ਲਾਹੁਣ ਲਈ ਸੰਘਰਸ਼ ਵਿੱਢ ਦਿੱਤਾ ਹੈ। ਇਸ ਕਾਰਨ ਭਾਰਤੀ ਰਾਜ ਮਸ਼ੀਨਰੀ ਸੰਘਰਸ਼ਸ਼ੀਲ ਸਿੱਖਾਂ ਉੱਤੇ ਕਹਿਰਵਾਨ ਹੋ ਗਈ ਹੈ ਅਤੇ ਉਹਨਾਂ ਨੂੰ ਕੋਹਣ ਲਈ ਜਗ੍ਹਾ ਜਗ੍ਹਾ ਬੁੱਚੜਖਾਨੇ ਖੋਲ੍ਹ ਦਿੱਤੇ ਹਨ। ਅਸੀਂ ਕਿਹਾ ਸੀ ਕਿ ਮਾਨ ਦਲ ਦੇ ਜੇਤੂ ਉਮੀਦਵਾਰਾਂ ਨੂੰ lok sabha ਵਿੱਚ ਜਾ ਕੇ ਸਭ ਤੋਂ ਪਹਿਲਾਂ ਭਾਰਤੀ ਸੰਵਿਧਾਨ ਪ੍ਰਤੀ ਵਫਾਦਾਰੀ ਦੀ ਸਹੁੰ ਚੁੱਕਣੀ ਪਵੇਗੀ। ਉਹਨਾਂ ਦੇ ਸਾਹਮਣੇ ਇਹ ਕਸੂਤੀ ਹਾਲਤ ਪੈਦਾ ਹੋ ਜਾਵੇਗੀ ਕਿ ਜੇਕਰ ਉਹ ਭਾਰਤੀ ਸੰਵਿਧਾਨ ਪ੍ਰਤੀ ਵਫਾਦਾਰੀ ਪ੍ਰਗਟਾਉਂਦੇ ਹਨ ਤਾਂ ਉਹ ਪਾਰਲੀਮੈਂਟ ਦੇ ਅੰਦਰ ਜਾ ਕੇ ਉਸੇ ਸੰਵਿਧਾਨ ਦੀ ਗੁਲਾਮੀ ਦੇ ਜੂਲੇ ਨੂੰ ਗਲੋਂ ਲਾਹੁਣ ਲਈ ਜਾਨ ਹੂਲਵੀਂ ਲੜਾਈ ਲੜ ਰਹੇ ਸਿੱਖ ਜੁਝਾਰੂਆਂ ਦਾ ਪੱਖ ਕਿਵੇਂ ਲੈ ਸਕਣਗੇ। ਅਸੀਂ ਉਹਨਾਂ ਨੂੰ ਇਸ ਗੱਲ ਤੋਂ ਸਾਵਧਾਨ ਕੀਤਾ ਸੀ ਕਿ ਤੁਹਾਡੇ ਸਿਰ ਇੱਕ ਬਹੁਤ ਹੀ ਵੱਡੀ ਤੇ ਇਤਿਹਾਸਕ ਜ਼ਿੰਮੇਵਾਰੀ ਆਣ ਪਈ ਹੈ, ਜਿਸ ਡੁੱਲ੍ਹੇ ਹੋਏ ਖੂਨ ਦੀ ਵਜ੍ਹਾ ਕਾਰਨ ਤੁਹਾਡੇ ਸਿਰਾਂ ਤੇ ਜਿੱਤ ਦੇ ਤਾਜ ਸੁਸ਼ੋਭਿਤ ਹੋਏ ਹਨ, ਉਸ ਖੂਨ ਦੀ ਮਹਿਕ ਨੂੰ ਬਰਕਰਾਰ ਰੱਖਣ ਦੀ ਜ਼ਿੰਮੇਵਾਰੀ ਵੀ ਤੁਹਾਡੇ ਸਿਰ ਹੀ ਆਇਦ ਹੋ ਗਈ ਹੈ। ਜੇਕਰ ਤੁਸੀਂ ਕਿਸੇ ਵੀ ਬਹਾਨੇ ਜਾਂ ਕਿਸੇ ਵੀ ਗੁੰਮਰਾਹਕੁੰਨ ਤਰਕ ਦਾ ਆਸਰਾ ਲੈ ਕੇ ਭਾਰਤੀ ਸੰਵਿਧਾਨ ਦੇ ਜੂਲੇ ਨੂੰ ਗਲਾਂ ਵਿੱਚ ਪਾਉਣਾ ਪ੍ਰਵਾਨ ਕਰ ਲਿਆ ਤਾਂ ਇਸ ਨੂੰ ਤੁਹਾਡੀ ਸਿਆਸੀ ਖੁਦਕੁਸ਼ੀ ਤੋਂ ਸਿਵਾ ਹੋਰ ਕੁਝ ਨਹੀਂ ਸਮਝਿਆ ਜਾਵੇਗਾ। ਸਾਡੇ ਤੋਂ ਇਲਾਵਾ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜੁਝਾਰੂ ਧੜੇ ਨੇ ਵੀ ਮਾਨ ਦਲ ਦੇ ਜੇਤੂ ਉਮੀਦਵਾਰਾਂ ਨੂੰ ਕੁਝ ਸ਼ਰਤਾਂ ਸਹਿਤ ਹੀ ਸੰਵਿਧਾਨ ਦੀ ਸਹੁੰ ਚੁੱਕਣ ਦੀ ਬੇਨਤੀ ਕੀਤੀ ਸੀ। ਇਸੇ ਤਰ੍ਹਾਂ ਦੇਸ਼ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂਆਂ ਨੇ ਵੀ ਮਾਨ ਦਲ ਦੇ ਜੇਤੂ ਉਮੀਦਵਾਰਾਂ ਦੇ ਨਾਂ ਖੁੱਲ੍ਹੀ ਚਿੱਠੀ ਲਿਖ ਕੇ ਉਹਨਾਂ ਨੂੰ ਕੁਝ ਸ਼ਰਤਾਂ ਜਿਵੇਂ ਪੰਜਾਬ ਅੰਦਰ ਝੂਠੇ ਮੁਕਾਬਲੇ ਤੁਰੰਤ ਬੰਦ ਕੀਤੇ ਜਾਣ, ਗਵਰਨਰ ਸਿਧਾਰਥ ਸ਼ੰਕਰ ਰੇ ਤੇ ਪੁਲਿਸ ਮੁਖੀ ਰਿਬੇਰੋ ਨੂੰ ਪੰਜਾਬ ਤੋਂ ਵਾਪਸ ਬੁਲਾਇਆ ਜਾਵੇ, ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਦੀ ਫਾਂਸੀ ਦੀ ਸਜ਼ਾ ਮਨਸੂਖ ਕੀਤੀ ਜਾਵੇ ਆਦਿ ਮਨਵਾਉਣ ਤੋਂ ਬਾਅਦ ਹੀ ਸਹੁੰ ਚੁੱਕਣ ਦਾ ਸੁਝਾਅ ਦਿੱਤਾ ਸੀ। ਪਰ ਮਾਨ ਦਲ ਦੇ ਜੇਤੂ ਉਮੀਦਵਾਰਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਦੇਸ਼ ਪੰਜਾਬ ਸਟੂਡੈਂਟ ਯੂਨੀਅਨ ਦੀ ਇਸ ਨੇਕ ਸਲਾਹ ਨੂੰ ਪੂਰੀ ਤਰ੍ਹਾਂ ਅਣਗੌਲਾ ਕਰ ਦਿੱਤਾ ਅਤੇ ਇਸ ਮਾਮਲੇ ਤੇ ਆਪਸੀ ਸਲਾਹ ਮਸ਼ਵਰਾ ਕਰਕੇ ਕੋਈ ਸਾਂਝੀ ਸਮਝ ਬਣਾਉਣ ਦੀ ਥਾਂ ਆਪੋ ਆਪਣੀ ਮਰਜ਼ੀ ਪੁਗਾਉਂਦਿਆਂ ਸਹੁੰ ਚੁੱਕਣ ਦੀ ਬੇਹੱਦ ਕਾਹਲ ਕੀਤੀ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਚੋਣਾਂ ਵਿੱਚ ਹਿੱਸਾ ਲੈਣ ਦੀ ਵਕਾਲਤ ਕਰਨ ਵਾਲੇ ਆਗੂਆਂ ਦੀ ਪ੍ਰਮੁੱਖ ਦਲੀਲ ਇਹ ਸੀ ਕਿ ਉਹਨਾਂ ਦੇ ਉਮੀਦਵਾਰ ਜਿੱਤਣ ਤੋਂ ਬਾਅਦ ਭਾਰਤੀ ਸੰਵਿਧਾਨ ਪ੍ਰਤੀ ਵਫਾਦਾਰੀ ਦੀ ਸਹੁੰ ਨਹੀਂ ਚੁੱਕਣਗੇ ਅਤੇ ਪੰਜਾਬ ਅੰਦਰ ਮਨੁੱਖੀ ਅਧਿਕਾਰਾਂ ਦੇ ਹੋ ਰਹੇ ਘਾਣ ਨੂੰ ਆਧਾਰ ਬਣਾ ਕੇ ਪਾਰਲੀਮੈਂਟ ਦੀ ਆਪਣੀ ਮੈਂਬਰੀ ਨੂੰ ਹਾਕਮਾਂ ਦੇ ਮੂੰਹ ਤੇ ਮਾਰ ਕੇ ਮਨੁੱਖੀ ਅਧਿਕਾਰਾਂ ਦੇ ਸੰਘਰਸ਼ ਨੂੰ ਉੱਚੇ ਪੱਧਰ ਤੇ ਲੈ ਜਾਣਗੇ। ਪਰ ਸਾਡਾ ਕਹਿਣਾ ਇਹ ਸੀ ਕਿ ਸਿੱਖ ਲਹਿਰ ਅੰਦਰ ਅਜੇ ਏਡੇ ਜਿਗਰੇ ਵਾਲੇ ਆਗੂ ਪੈਦਾ ਨਹੀਂ ਹੋਏ। ਮਾਨ ਦਲ ਦੇ ਜੇਤੂ ਉਮੀਦਵਾਰਾਂ ਨੇ ਸਹੁੰ ਚੁੱਕਣ ਲਈ ਜਿੰਨੀ ਕਾਹਲੀ ਕੀਤੀ ਤੇ ਆਪੋ ਧਾਪੀ ਦਿਖਾਈ, ਉਸ ਨਾਲ ਸਾਡੇ ਉਪਰੋਕਤ ਨਿਰਣੇ ਦੀ ਅਫਸੋਸਨਾਕ ਪੁਸ਼ਟੀ ਹੋ ਗਈ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਉਨਤਾਲੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।